ਜੀ, ਰੱਖੜੀ ਦਾ ਤਿਉਹਾਰ ਹੈਗਾ, ਅੱਜ ਤੁਸੀਂ ਰੱਖੜੀ ਖਰੀਦਣ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਅਸੀਂ ਇੱਥੇ ਅੱਜ ਰਾਖੀ ਦਾ ਤਿਉਹਾਰ ਹੈ ਕੱਲ, तो ਆਪਣੇ ਭਾਈਓਂ ਕੇ ਲਈ ਅਸੀਂ ਰਾਖੀ ਖਰੀਦਣ ਆਏ ਹਾਂ। ਇੱਥੇ ਤੁਸੀਂ ਦੇਖ ਸਕਦੇ ਹੋ ਵੀ ਕਿੰਨੇ ਤਰ੍ਹਾਂ ਦੀ ਰਾਖੀ ਹੈ, ਰੰਗ ਬਿਰੰਗੀ। ਵੀ ਇੱਕ ਇਹ ਧਾਗਾ ਨਹੀਂ ਹੁੰਦਾ, ਇੱਕ ਇਹ ਪਵਿੱਤਰ ਰਿਸ਼ਤਾ ਹੁੰਦਾ ਹੈ। ਜਿਹੜਾ ਇਹ ਰਾਖੀ ਦਾ ਤਿਉਹਾਰ ਹੈ, ਇਹ ਇੱਕ ਭੈਣ ਭਾਈ ਦਾ ਲੈਣ ਦੇਣ ਦਾ ਤਿਉਹਾਰ ਨਹੀਂ ਮੰਨਿਆ ਜਾਂਦਾ, ਇਹ ਦਿਲੋਂ ਪਿਆਰ ਹੁੰਦਾ ਹੈ। ਇਸ ਕਰਕੇ ਭੈਣ ਭਾਈ ਦਾ ਪਿਆਰ ਰਿਸ਼ਤਾ ਮੰਨਿਆ ਜਾਂਦਾ ਹੈ। ਵੀ ਜਿਹੜਾ ਰਾਖੀ ਹੈਗਾ, ਇੱਕ ਐਸਾ ਤਿਉਹਾਰ ਹੈ ਜਿਹਦੇ ਤੇ ਭੈਣ ਭਾਈ ਜਿਹੜੇ ਰੁੱਠੇ ਹੋਏ ਹੁੰਦੇ, ਉਹ ਵੀ ਮੰਨ ਜਾਂਦੇ ਨੇ। ਤਾਂ ਇਸ ਕਰਕੇ ਅੱਜ ਅਸੀਂ ਮਾਰਕੀਟ 'ਚ ਆਏ ਹਾਂ। ਤੁਸੀਂ ਦੇਖ ਸਕਦੇ ਹੋ ਵੀ ਕਿੰਨੀ ਭੀੜ ਹੈ ਇੱਥੇ ਮਾਰਕੀਟ ਦੇ ਵਿੱਚ, ਵੀ ਲੋਕੀ ਰਾਖੀ ਖਰੀਦ ਰਹੇ ਆ। ਆਹ ਦੇਖ ਸਕਦੇ ਹੋ ਕਿੰਨੇ ਤਰ੍ਹਾਂ ਦੀ ਸਟਾਲਾਂ ਲੱਗੇ ਹੋਏ, ਕਿੰਨੇ ਲੋਕ ਹੈ, ਕਿੰਨੀ ਭੀੜ ਹੈ। ਵੀ ਇੱਥੇ ਜਿਹੜੀ ਰਾਖੀ ਹੈ, ਹਰ ਤਰ੍ਹਾਂ ਕੀ ਰਾਖੀ ਦਿੱਤੀ ਜਾ ਰਹੀ ਹੈ ਇਸ ਮਾਰਕੀਟ ਦੇ ਵਿੱਚ। ਤੁਸੀਂ ਰਸ਼ ਦੇਖੋ ਵੀ ਕਿੰਨਾ ਹੈਗਾ। तो ਅੱਜ ਜਿੰਨਾ ਵੀ ਹੈਗਾ ਮਾਰਕੀਟ में रश होने के कारण दुकानों पे, हर एक दुकान पे भीड़ है। ये सिर्फ एक राखी के त्योहार ਕਰਕੇ, क्योंकि हर लोग यहाँ पे आज राखी खरीदने आए हैं, क्योंकि ਕੱਲ ਜਿਹੜੀ ਭੈਣਾਂ ਹੈਗੀਆਂ ਆਪਣੇ ਭਾਈਆਂ ਦੇ ਜਾਣਗੀਆਂ, ਰਾਖੀ ਬੰਨ੍ਹਣਗੀਆਂ। ਔਰ ਇੱਕ ਪਵਿੱਤਰ ਤਿਉਹਾਰ ਤੇ ਹੀ ਭੈਣ ਜਿਹੜਾ ਕੋਈ ਰੁੱਸਾ ਹੋਇਆ ਹੁੰਦਾ ਹੈ, ਮਨਾ ਲੈਂਦਾ ਆਪਣੇ ਭੈਣ ਭਰਾ ਨੂੰ। ਇਹੀ ਇੱਕ ਤਿਉਹਾਰ ਹੈ ਜਿਹਦੇ ਤੇ ਭੈਣ ਭਾਈ ਏਕ ਹੋ ਸਕਦੇ ਆ। ਇਹ ਦਿਲਾਂ ਦਾ ਰਿਸ਼ਤਾ ਹੁੰਦਾ ਹੈ, ਇਹ ਕੋਈ ਐ ਨਹੀਂ ਵੀ ਟਾਈਮ ਪਾਸ ਦਾ ਰਿਸ਼ਤਾ ਤੇ ਕੀ, ਇਹ ਸਭ ਤੋਂ ਪਵਿੱਤਰ ਤਿਉਹਾਰ ਮੰਨਿਆ ਜਾਂਦਾ ਹੈ ਭੈਣ ਭਾਈ ਦਾ ਰਾਖੀ ਦਾ।
ਕੀ ਕਹਿਣਾ ਚਾਹੁੰਦੇ ਹੋ, ਰੱਖੜੀ ਦਾ ਤਿਉਹਾਰ ਹੈਗਾ, ਤੁਸੀਂ ਰੱਖੜੀ ਖਰੀਦਣ ਆ ਰਹੇ ਹੋ?
ਨਮਸਤੇ ਭਈਆ। ਜੀ ਬਿਲਕੁਲ ਬਿਲਕੁਲ, ਦੇਖੋ ਰੰਗ ਬਰੰਗੀਆਂ ਰੱਖੜੀਆਂ ਵਾ, ਜਿਵੇਂ ਕ੍ਰਿਸ਼ਨ ਜੀ ਬਣੇ ਹੋਏ ਆ, ਛੋਟੇ ਛੋਟੇ ਬੱਚੇ ਭੈਣ ਆਪਣੀਆਂ ਭਰਾਵਾਂ ਵਾਸਤੇ ਲੈਣ ਆ ਰਹੇ ਆ। ਸਾਰੇ ਇੰਨੇ ਖੁਸ਼ ਆ ਕਿ ਕੱਲ ਦਾ ਤਿਉਹਾਰ ਲੈ ਕੇ ਭੈਣਾਂ ਇੰਨੀਆਂ ਖੁਸ਼ ਆ, ਕੋਈ ਨੇ ਮਾਇਕੇ ਜਾਣਾ ਵਾ, ਕਿਸੇ ਨੇ ਸਸੁਰਾਲ ਤੋਂ ਕਿਤੇ ਆਣਾ ਹੈ, ਲੇਕਿਨ ਬਹੁਤ ਵਧੀਆ ਲੱਗ ਰਿਹਾ ਹੈ। ਮੈਂ ਖੁਦ ਜਾਣਾ ਹੈ ਕੱਲ, ਬੇਟੇ ਨੂੰ ਵੀ ਬੰਨਣ ਜਾਣਾ, ਬ੍ਰਦਰ ਨੂੰ ਵੀ ਜਾਣਾ, ਇਸ ਕਾਰਨ ਅਸੀਂ ਸ਼ਾਪਿੰਗ ਕਰਨ ਆਏ ਹਾਂ ਰਾਖੀ ਦੀ।
ਜੀ, ਕੀ ਕਹਿਣਾ ਚਾਹੁੰਦੇ ਹੋ, ਕੀ ਨਾਮ ਹੈ ਜੀ?
ਇਕਬਾਲ ਸਿੰਘ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਅੱਜ ਜਿਹੜਾ ਕਿ ਕੱਲ ਨੂੰ ਰੱਖੜੀ ਦਾ ਤਿਉਹਾਰ ਹੈਗਾ, ਕਿਸ ਤਰੀਕੇ ਦੀ ਤੁਹਾਡੀ ਦੁਕਾਨਦਾਰੀ ਚੱਲ ਰਹੀ ਹੈ?
ਦੁਕਾਨਦਾਰੀ ਬਹੁਤ ਵਧੀਆ ਚੱਲ ਰਹੀ ਹੈ ਜੀ। ਕੱਲ ਨਾਲੋਂ ਵੀ ਅੱਜ ਵੀ ਭੈਣਾਂ ਹੋਰ ਖੁਸ਼ੀ ਨਾਲ ਵੱਧ ਚੜ੍ਹ ਕੇ ਸਾਰੀਆਂ ਆ ਰਹੀਆਂ ਜੀ। ਸਾਰਿਆਂ ਦੇ ਚਿਹਰਿਆਂ ਤੇ ਰੌਣਕ ਹੈ ਜੀ।
ਆਨਲਾਈਨ ਨੂੰ ਕਿਵੇਂ ਦੇਖ ਰਹੇ ਹੋ ਤੁਸੀਂ?
ਹਾਂ, ਠੀਕ ਹੈ, ਇੱਕ ਵਾਰੀ ਕੋਈ ਵੀ ਚੀਜ਼ ਮਾਰਕੀਟ 'ਚ ਆਉਂਦੀ ਹੈ, ਉਹਦਾ ਫਰਕ ਤਾਂ ਪੈਂਦਾ ਹੀ ਹੈ ਜੀ, ਪਰ ਪਿਛਲੇ ਸਾਲ ਨਾਲੋਂ ਐਤਕੀਂ ਆਨਲਾਈਨ ਦਾ ਕੋਈ ਫਰਕ ਨਹੀਂ ਪਿਆਗਾ। ਸਾਡੇ ਕੋਲੇ ਕਸਟਮਰ ਆ ਕੇ ਸਾਨੂੰ ਕਹਿ ਰਹੇ ਵੀ ਆਨਲਾਈਨ ਮੰਗਾਈ ਸੀ, ਗੱਲ ਨਹੀਂ ਬਣੇਗੀ, ਮਾਰਕੀਟ 'ਚ ਆ ਕੇ ਖੁਦ ਲੈ ਕੇ ਜਾਂਦੇ ਆ ਜੀ।